ਰਿਕਸ਼ਾ ਚਾਲਕ ਬਣ ਕੇ SHO ਨੇ ਕਰ ਦਿੱਤਾ ਵੱਡਾ ਕੰਮ, ਚਾਰੇ ਪਾਸੇ ਹੋ ਰਹੇ ਨੇ ਹੁਣ SHO ਦੇ ਚਰਚੇ। ਤੁਸੀਂ ਵੀ ਦੇਖੋ ਵੀਡੀਓ ਤੇ ਕਰੋ ਵੱਧ ਤੋਂ ਵੱਧ ਸ਼ੇਅਰ। ਇਹ ਵੀਡੀਓ ਤੁਸੀਂ ਦੇਖ ਰਹੇ ਹੋ ਜੋ ਜਲੰਧਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਮੱਧ ਪ੍ਰਦੇਸ਼ ਦੇ ਦੋ ਵੱਡੇ ਨਸ਼ਾ ਤਸਕਰ ਫਰਾਰ ਹੋ ਕੇ ਪੰਜਾਬ ਆਉਂਦੇ ਨੇ, ਜਲੰਧਰ ਦੇ ਵਿੱਚ ਰਹਿਣ ਲੱਗ ਜਾਂਦੇ ਨੇ, ਜਿਸ ਨੂੰ ਲੱਭਦੀ ਲੱਭਦੀ ਪੁਲਿਸ ਵੀ ਪਿੱਛੇ ਹੀ ਆ ਜਾਂਦੀ ਹੈ ਤੇ ਪੁਲਿਸ ਨੂੰ ਆਪਣਾ ਭੇਸ ਬਦਲਣਾ ਪੈ ਜਾਂਦਾ ਹੈ। ਜਿੱਥੇ SHO, ਜੋ ਕਿ ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ, ਰਿਕਸ਼ਾ ਚਾਲਕ ਬਣਦਾ ਹੈ ਤੇ ਨਾਲ ਦਾ ਪੁਲਿਸ ਮੁਲਾਜ਼ਮ ਗੰਨੇ ਦੇ ਜੂਸ ਦੀ ਰੇਹੜੀ ਲਾ ਲੈਂਦਾ ਹੈ ਤੇ ਇਸ ਕਦਰ ਟਰੈਪ ਲਾ ਕੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਤਸਵੀਰਾਂ ਦੇ ਵਿੱਚ ਇਹ ਦੋਨੇ ਨਸ਼ਾ ਤਸਕਰ ਦੇਖ ਰਹੇ ਹੋ, ਜਿਸ ਨੂੰ ਕਿ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਘਟਨਾ ਜਲੰਧਰ ਤੋਂ ਸਾਹਮਣੇ ਆਈ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜੇਕਰ ਹਰ ਇੱਕ ਪੁਲਿਸ ਮੁਲਾਜ਼ਮ ਇਸ ਕਦਰ ਇਮਾਨਦਾਰ ਹੋ ਕੇ ਆਪਣਾ ਕੰਮ ਕਰਦਾ ਹੈ ਤਾਂ ਸਾਡੇ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਤੇ ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਕੇ ਇਸ SHO ਦੇ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟਾਂ 'ਚ ਦੋ ਸ਼ਬਦ ਲਿਖ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।